ਸ਼੍ਰੀ ਦੁਰਗਿਆਣਾ ਤੀਰਥ ਦੇ ਸੀਤਲਾ ਮਾਤਾ ਮੰਦਿਰ ਵਿਖੇ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ 2 ਅਗਸਤ ਤੋਂ 6 ਅਗਸਤ ਤੱਕ ਮੰਦਿਰ ਵਿੱਚ ਇਕੱਠ ਕੀਤੇ ਗਏ। 6 ਅਗਸਤ ਨੂੰ ਰਸਮਾਂ ਅਨੁਸਾਰ ਪੂਜਾ ਕੀਤੀ ਗਈ ਅਤੇ ਸੀਤਲਾ ਮਾਤਾ ਮੰਦਿਰ ਵਿੱਚ ਮੂਰਤੀ ਦੀ ਸਥਾਪਨਾ ਕੀਤੀ ਗਈ। ਇਸ ਮੌਕੇ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ, ਜਨਰਲ ਸਕੱਤਰ ਅਰੁਣ ਖੰਨਾ, ਸੀਤਲਾ ਮਾਤਾ ਮੰਦਿਰ ਦੇ ਪ੍ਰਧਾਨ ਜੀਆ ਲਾਲ, ਵਿੱਕੀ ਖੰਨਾ, ਵਿਜੇ ਖੰਨਾ, ਐਸ.ਕੇ. ਵਧਵਾ, ਵਿਜੇ ਉਮਟ, ਸੋਮਦੇਵ ਸ਼ਰਮਾ, ਰਾਕੇਸ਼ ਸ਼ਰਮਾ, ਸੰਜੀਵ ਖੰਨਾ, ਦੀਪਕ ਮਹਿਰਾ, ਪਿਆਰਾ ਲਾਲ ਸੇਠ, ਅਨਿਲ ਮਹਿਰਾ, ਸੰਜੇ ਮਹਿਰਾ, ਗੁਲਸ਼ਨ ਕੋਹਲੀ, ਹਰਸ਼ ਖੰਨਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਤੇ ਪਹਿਲੇ ਵੀ ਤੇ ਅੱਜ ਵੀ ਮਾਤਾਵਾਂ ਬੱਚਿਆਂ ਨੂੰ ਲੈ ਕੇ ਇੱਥੇ ਮੱਥਾ ਟਿਕਾਉਂਦੀਆਂ, ਲੱਸੀ ਦਾ ਛਿੱਟਾ ਮਿਲਦਾ ਹੈ ਔਰ ਜਿਹਦੇ ਨਾਲ ਜਿਹੜਾ ਹੈ ਉਹ ਬੱਚੇ ਦੀ ਰੋਗ ਦੂਰ ਹੁੰਦਾ ਹੈ। ਬਹੁਤ ਪੁਰਾਣੀ ਮੂਰਤੀਆਂ ਹੋ ਜਾਣ ਕਾਰਨ ਕਿ ਮੂਰਤੀਆਂ ਥੋੜ੍ਹੀਆਂ ਖੰਡਿਤ ਵੀ ਸੀ ਔਰ ਸਨਾਤਨ ਦੇ ਵਿੱਚ ਖੰਡਿਤ ਮੂਰਤੀ ਦਾ ਪੂਜਾ ਕਰਨਾ ਉਹ ਵਰਜਿਤ ਹੈ ਤੇ ਉਸ ਦੀ ਪੂਰੀ ਵਿਧੀ ਨਾਲ ਔਰ ਇਸ ਦੇ ਬਾਰੇ 'ਚ ਡਾਕਟਰ ਵਿਸ਼ਵ ਮੂਰਤੀ, ਜਿਹੜੇ ਕਿ ਕਟਰਾ ਵੈਸ਼ਨੋ ਦੇਵੀ ਦੇ ਵੀ ਬਹੁਤ ਵੱਡੇ ਕੁਲਪਤੀ ਵੀ ਨੇ, ਉਹ ਵੀ ਆਏ ਸੀਗੇ। ਉਹਨਾਂ ਕੋਲੋਂ ਮਾਰਗਦਰਸ਼ਨ ਲਿਆ, ਉਹਨਾਂ ਨੇ ਸਵਯੰ ਵਿਜ਼ਿਟ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਨਿਰਣੈ ਕੀਤਾ ਕਿ ਹੁਣ ਇਸ ਵਿਧੀ ਪੂਰਵਕ ਜਿਹੜਾ ਹੈ ਇਸ ਦੀ ਜਿਹੜੀ ਹੈ ਜੀਰਣੋਧਾਰ ਕਰ ਸਕਦੇ ਹਾਂ। ਅੱਜ ਜਿਹੜਾ ਹੈ ਪਰ ਪ੍ਰਾਸ਼ਚਿਤ ਯੱਗ ਵੀ ਹੋਇਆ ਕਿ ਬਈ ਜੋ ਕੋਈ ਕਮੀ ਬੇਸ਼ੀ ਰਹਿ ਗਈ ਹੈ, ਮੰਤਰਹੀਨਮ ਕਿਰਿਆਹੀਨਮ, ਅਸੀਂ ਤਾਂ ਸਾਰੇ ਅਣਜਾਣ ਲੋਕ ਹਾਂ, ਕੋਈ ਕਮੀ ਰਹਿ ਗਈ ਹੈ ਤੇ ਦਾਤੀ ਕੋਲੋਂ ਖਿਮਾ ਮੰਗੀ ਹੈ। ਤੇ ਅੱਜ ਤਿੰਨੇ ਹੀ ਜਿਹੜੀ ਮੂਰਤੀਆਂ ਹੈ ਉਹ ਮਹਾਲਕਸ਼ਮੀ, ਮਹਾਕਾਲੀ, ਮਹਾਸਰਸਵਤੀ, ਇਸ ਦੀ ਜਿਹੜੀ ਹੈ ਪੁਨਰ ਸਥਾਪਨਾ ਅੱਜ ਵੇਦ ਮੰਤਰਾਂ ਦੇ ਨਾਲ ਔਰ ਸਾਰੇ ਪੁਰੋਹਿਤਾਂ ਨੇ ਮਿਲ ਕੇ ਵਿਧੀ ਅਨੁਸਾਰ ਅੱਜ ਉਹਦੀ ਹੋ ਗਈ ਹੈ।
ਅੱਜ ਇਹ ਜਿਹੜੀ ਮੂਰਤੀ ਦੁਬਾਰਾ ਸਥਾਪਿਤ ਕੀਤੀ ਗਈ ਹੈ, ਮੈਂ ਇਸ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਸ਼ੀਤਲਾ ਮਾਤਾ ਮੰਦਿਰ ਜਿਹੜਾ ਲਗਭਗ 750 800 ਸਾਲ ਪੁਰਾਣਾ, ਜਿਹਦੇ ਬਾਕੀ ਇੱਥੇ ਸਾਰੇ ਮੰਦਿਰਾਂ ਨਾਲੋਂ ਪੁਰਾਣਾ ਹੋਏ, ਉਹਦੇ ਕਾਫੀ ਦੇਰ ਤੋਂ ਨਾ ਪਤਾ ਲੱਗਾ ਇਹ ਮੂਰਤੀਆਂ ਦੇ ਵਿੱਚ ਸਮੇਂ ਨਾਲ ਬਦਲਾਅ ਆ ਜਾਂਦਾ, ਉਹਨੂੰ ਦੁਬਾਰਾ ਠੀਕ ਕਰਨ ਦੇ ਵਿੱਚ ਜੋ ਵਿਧੀ ਵਿਧਾਨ 6 ਮਹੀਨਿਆਂ ਤੋਂ ਪ੍ਰਾਣ ਪ੍ਰਤਿਸ਼ਠਾ ਦਾ ਸਾਰੇ ਪਾਠ 11 ਪੰਡਤ ਲੱਗੇ, ਅੱਜ ਉਹ ਸਾਰਾ ਕੁਝ ਸੰਪੂਰਨ ਹੋ ਗਿਆ। ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ।